ਨੂੰ ਬਿਮਾਰ ਬੰਦੇ ਤੇ ਕੈਮਰਾ ਲਾਓ ਕਿ ਬਿਮਾਰ ਬੰਦਾ ਬੋਲੇ, ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਨੂੰ ਛੱਡ ਕੇ ਬਾਕੀ ਸਾਰੇ ਅਸੀਂ ਠੀਕ ਠਾਕ ਆ। ਜਿਵੇਂ ਤੁਹਾਨੂੰ ਪਤਾ, ਤੁਸੀਂ ਪਿਛਲੇ ਵਲੋਗਾਂ 'ਚ ਦੇਖ ਰਹੇ ਹੋ, ਉਹਨਾਂ ਦਾ ਇੱਕ ਹੀ ਵਲੋਗ ਪਾਇਆ, ਵਲੋਗ ਉਹ ਤੋਂ ਬਾਅਦ ਬਣਿਆ ਹੀ ਨਹੀਂ ਹੈਗਾ। ਤੇ ਮੈਨੂੰ ਬੈਕ ਦੀ ਬੜੀ ਪ੍ਰੋਬਲਮ ਹੋਈ ਪਈ ਹੈ। ਬੈਕ 'ਚ ਜਿੱਥੇ ਅਸੀਂ ਗਏ ਸੀ ਦਿਖਾਣ ਡਾਕਟਰ ਨੂੰ, ਤੇ ਉਹਨਾਂ ਨੇ ਕਿਹਾ ਕਿ ਚੂਲਾ ਜਿਹੜਾ ਉਹ ਹਿੱਲ ਗਿਆ। ਤੇ ਇਸ ਵਾਰ ਮੈਨੂੰ ਇੰਨੀ ਬੈਕ ਦੀ ਪ੍ਰੋਬਲਮ ਅੱਗੇ ਵੀ ਹੁੰਦੀ, ਪਰ ਇਸ ਵਾਰ ਮੈਨੂੰ ਇੰਨੀ ਹੋਈ ਹੈ ਨਾ, ਮੇਰੇ ਕੋਲ ਸਿੱਧਾ ਬੈਠਾ ਨਹੀਂ ਜਾਂਦਾ। ਤੇ ਉੱਠ ਮੈਂ ਉਠਾ ਦਿੰਦੇ ਨੇ ਮੈਨੂੰ ਤੇ ਮੈਂ ਖੜੀ ਹੋ ਕੇ ਤੁਰ ਪੈਂਦੀ ਹਾਂ, ਉਦੋਂ ਮੈਨੂੰ ਕੁਛ ਨਹੀਂ ਹੁੰਦਾ। ਮੈਨੂੰ ਲੰਮੇ ਪੈਣ 'ਚ ਪ੍ਰੋਬਲਮ ਹੈ, ਉਦੋਂ ਮੇਰੇ ਪੇਨ ਹੁੰਦਾ। ਤੇ ਮਤਲਬ ਇੰਨੀ ਕੁ ਜ਼ਿਆਦਾ ਹਾਲਤ ਖਰਾਬ ਹੈ ਨਾ, ਪੁੱਛੋ ਨਾ।
ਪਾਸਾ ਪੂਸਾ ਲੈਣ 'ਤੇ ਪ੍ਰੋਬਲਮ ਹੁੰਦੀ ਹੈ, ਖੜ੍ਹੇ ਹੋਣ 'ਤੇ ਪ੍ਰੋਬਲਮ ਹੁੰਦੀ ਹੈ।
ਪਾਸਾ ਲੈਣ 'ਚ, ਹਾਂ, ਜਦੋਂ ਮੈਂ ਪਾਸਾ ਲੈਂਦੀ ਹਾਂ ਤਾਂ ਉਦੋਂ ਮੈਨੂੰ ਐਂ ਲੱਗਦਾ ਕਿ ਮੇਰੀ ਥੋੜ੍ਹੀ ਜਿਹੀ ਕੋਈ ਹੈਲਪ ਕਰੇ ਤੇ ਮੈਨੂੰ ਪਾਸਾ ਦਵਾ ਦੇ, ਹੈ ਨਾ। ਤੇ ਮੈਨੂੰ ਆਪ ਨਹੀਂ ਪਤਾ ਕੀ ਬਣਿਆ ਕੀ ਨਹੀਂ ਹੋਇਆ। ਤੇ ਇੱਕ ਮੇਰੀ ਭੈਣ ਦਾ ਫੋਨ ਆਇਆ ਸੀ ਅਮੈਰੀਕਾ ਤੋਂ, ਕਿਰਨ ਬੋਪਾ ਰਾਏ, ਤੇ ਉਹ ਕਹਿ ਰਹੇ ਸੀ ਇਹ ਨਾ ਸਟ੍ਰੈਸ ਕਰਕੇ ਹੋ ਸਕਦਾ ਤੁਹਾਨੂੰ, ਕਿ ਤੁਸੀਂ ਥੋੜ੍ਹਾ ਸਿਮਰਨ ਦਾ ਸਟ੍ਰੈਸ ਲੈ ਲਿਆ ਸੀ ਤੇ ਉਹਦੇ ਕਰਕੇ ਨਾ ਤੁਸੀਂ ਬਿਮਾਰ ਹੋ ਗਏ ਹੋ। ਬਾਕੀ ਪਤਾ ਨਹੀਂ, ਚਾਰ ਪੰਜ ਦਿਨ ਤੋਂ ਹੈਗੀ ਸੀ ਥੋੜ੍ਹੀ ਥੋੜ੍ਹੀ ਪ੍ਰੋਬਲਮ, ਤੇ ਮੈਂ ਸਮਝਿਆ ਕਿ ਚਲੋ ਕੋਈ ਗੱਲ ਨਹੀਂ, ਨੋਰਮਲ ਹੈ, ਹਨਾ, ਮੈਂ ਕੰਮ ਕੁਮ ਕਰਦੀ ਰਹੀ। ਪਰ ਇੱਕ ਦਿਨ ਇਹੋ ਜਿਹਾ ਆਇਆ, ਅੱਜ ਤੋਂ <laughs> ਚਾਰ ਦਿਨ ਪਹਿਲਾਂ, ਮੈਂ ਦਮਨ ਨੂੰ ਟਿਊਸ਼ਨ ਛੱਡਣ ਜਾਣਾ ਸੀ। ਮੈਂ ਦਮਨ ਨੂੰ ਟਿਊਸ਼ਨ ਛੱਡਣ ਗਈ, ਮੈਂ ਸਕੂਟੀ ਚਲਾ ਕੇ ਗਈ ਤੇ ਆਉਣ ਲੱਗਿਆ ਮੇਰੇ ਕੋਲ ਸਕੂਟੀ ਚੱਲੀ ਨਹੀਂ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ। ਤਾਂ ਰਾਹ 'ਚ ਹੀ ਉਹ ਡਾਕਟਰ ਆਉਂਦੇ ਨੇ ਤੇ ਮੈਂ ਅਵਤਾਰ ਨੂੰ ਨਹੀਂ ਪੁੱਛਿਆ ਕੁਛ ਨਹੀਂ, ਤੇ ਮੈਂ ਸਿੱਧੀ ਡਾਕਟਰ ਸਾਹਿਬ ਕੋਲ ਪਹੁੰਚ ਗਈ। ਤੇ ਅੱਗੋਂ ਮੈਨੂੰ ਡਾਕਟਰ ਸਾਹਿਬ ਕਹਿੰਦੇ ਕਿ ਹਾਂਜੀ, ਤੇ ਮੈਂ ਕਿਹਾ ਕਿ ਮੈਂ ਬੈਕ ਦਾ ਦਿਖਾਣਾ, ਤੇ ਉਹ ਕਹਿੰਦੇ ਕਿ ਦੇਖੋ ਨੰਬਰ ਲੱਗਦਾ ਇੱਕ ਦਿਨ ਪਹਿਲਾਂ ਤੇ ਤੁਸੀਂ ਅੱਜ ਆ ਗਏ। ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਮੈਨੂੰ ਕਾਫੀ ਜ਼ਿਆਦਾ ਪ੍ਰੋਬਲਮ ਹੈ ਤੇ ਮੈਂ ਕੋਈ ਨੰਬਰ ਨੂੰਬਰ ਨਹੀਂ ਲਵਾਇਆ। ਚਲੋ ਉਹਨਾਂ ਨੇ ਵੀ ਮੇਰੀ ਹੈਲਪ ਕੀਤੀ, ਮੈਨੂੰ ਬਿਠਾਇਆ, ਪਰ ਵਾਰੀ ਮੇਰੀ ਤਿੰਨ ਘੰਟਿਆਂ ਬਾਅਦ ਆਈ। ਤੇ ਉਹ ਤੋਂ ਬਾਅਦ ਉਹਨਾਂ ਨੇ ਜੋ ਵੀ ਟਰੀਟਮੈਂਟ ਸੀ ਕਰਨਾ, ਪਿੱਛੇ ਪੱਟੀਆਂ ਪੁੱਟੀਆਂ ਲਾਤੀਆਂ, ਲੱਕੜੀਆਂ ਲੁਕੜੀਆਂ ਜਿਹੀਆਂ ਲਾ ਕੇ ਉਹ ਕਹਿੰਦੇ ਕਿ ਚੂਲਾ ਹਿੱਲਿਆ ਹੋਇਆ, ਪੰਦਰਾਂ ਦਿਨ ਬੈੱਡ ਰੈਸਟ ਕਰਨੀ ਹੈ। ਪੰਦਰਾਂ ਦਿਨ, ਅੱਜ ਮੈਨੂੰ ਲੱਗਦਾ ਚੌਥਾ ਦਿਨ ਹੈ ਨਾ ਅਵਤਾਰ?
ਚੌਥਾ ਦਿਨ ਅੱਜ।
ਚੌਥਾ ਦਿਨ ਹੈ ਨਾ?
ਹਾਂ।
ਚੌਥੇ ਦਿਨ 'ਚ ਤੁਸੀਂ ਮੇਰੇ ਹਾਲਾਤ ਦੇਖ ਸਕਦੇ ਹੋ, ਮੇਰੀ ਹਾਲਤ ਇੰਨੀ ਕੁ ਖਰਾਬ ਹੋਈ ਪਈ, ਘਰ ਦਾ ਵੀ ਉਥਲ ਪੁਥਲ ਹੋਇਆ ਪਿਆ। ਅਵਤਾਰ ਹੀ ਰੋਟੀ ਪਾਣੀ ਬਣਾ ਰਹੇ, ਅਵਤਾਰ ਤੇ ਦਮਨ ਵਿਚਾਰੀ, ਤੇ ਉੱਤੋਂ ਦਮਨ ਦੇ ਐਗਜ਼ਾਮ ਨੇ ਕੱਲ੍ਹ ਨੂੰ, ਫਸਟ ਐਗਜ਼ਾਮ ਹੈ ਮੰਡੇ ਨੂੰ, ਤੇ ਅੱਜ ਦਿਨ ਹੈਗਾ ਸੰਡੇ ਦਾ। ਅੱਜ ਅਵਤਾਰ ਸਵੇਰ ਦੇ ਘਰੇ ਹਨ ਤੇ ਜੋ ਵੀ ਕੰਮ ਦੇ ਵਿੱਚ ਹੈਲਪ ਅਵਤਾਰ ਨੇ ਕੀਤੀ ਹੈ। ਤੇ ਮੈਂ ਕਿਹਾ ਚਲੋ ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਜਾਣੇ ਜੇ ਆਪਾਂ ਨੇ ਵਲੌਗ ਨਾ ਪਾਇਆ, ਤੇ ਆਪਾਂ ਵਲੌਗ ਚਲੋ ਪਾਉਂਦੇ ਹਾਂ, ਦੱਸਦੇ ਹਾਂ ਕਿ ਹਨਾ ਆਪਾਂ ਨੂੰ ਕਿ ਕੁਛ ਇੱਕ ਕਮੈਂਟ ਵੀ ਆਇਆ ਸੀ ਤੇ ਉਹ ਉਹਨਾਂ ਨੇ ਮੈਨੂੰ ਦੱਸਿਆ ਸੀ, ਮੈਂ ਕੱਲ੍ਹ ਵਾਲੀ ਵੀਡੀਓ 'ਚ ਕਿਹਾ ਸੀ ਕਿ ਬੈਕ ਦੀ ਪ੍ਰੋਬਲਮ ਹੈ ਮੈਨੂੰ, ਤੇ ਉਹਨਾਂ ਨੇ ਦੱਸਿਆ ਸੀ ਲੂਣ, ਸਾਬਤ ਲੂਣ ਖਰੇ ਕਿਹਾ ਸੀ, I D C ਉਹਨਾਂ ਦੀ, ਕੋਈ ਨਾਂ ਨਹੀਂ ਸ਼ੋਅ ਹੋ ਰਿਹਾ।
ਦਰਦਰਾ ਜਿਹਾ ਲੂਣ ਹੋਵੇ।
ਹਾਂ, ਤੇ ਨਾਲ ਰੇਤਾ ਉਹ ਲੈ ਕੇ ਤੇ ਉਹਨੂੰ ਗਰਮ ਕਰੋ, ਕਹਿੰਦੇ ਕਿ ਫਿਰ ਇੱਕ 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 ਵੀਕ ਲਗਾਤਾਰ ਕਰਨਾ ਤੇ ਉਹਦੇ ਨਾਲ ਤੁਹਾਡੇ ਪੇਨ ਨਹੀਂ ਹੋਏਗਾ। ਤੇ ਮੈਂ ਉਹ ਵੀ ਅੱਜ ਤੋਂ ਟਰਾਈ ਕਰਨਾ। ਬਾਕੀ ਇਹ ਜਿਹੜੀ ਮੇਰੀ ਪ੍ਰੋਬਲਮ ਹੈ ਨਾ, ਇਹ ਚੂਲਾ ਹਿੱਲਿਆ ਦੀ, ਇਹ ਬੈਕ ਪੇਨ ਹੋਰ ਆ। ਬੈਕ ਪੇਨ ਮੇਰੇ ਤਾਂ ਹੋਈ ਜਾਂਦੀ ਹੈ, ਜਿਹੜਾ ਚੂਲਾ ਹਿੱਲਿਆ ਨਾ ਇਹ ਦਰਦ ਹੀ ਅਜੀਬ ਜਿਹੀ ਹੈ। ਇਹਦੀ ਮੈਨੂੰ ਹਜੇ ਕੁਝ ਸਮਝ ਨਹੀਂ ਆ ਰਹੀ ਕਿ ਕੀ ਚੱਕਰ ਹੈ।
ਤੇ ਜਿੱਦਣ ਦੀਆਂ ਪੱਟੀਆਂ ਲਵਾਈਆਂ ਤੇ ਡਾਕਟਰ ਨੇ ਚਾਰ ਦਿਨਾਂ ਦਾ ਟਾਈਮ ਦਿੱਤਾ ਸੀ, ਚਾਰ ਬਾਅਦ ਚਾਰ ਦਿਨ ਬਾਅਦ ਆਇਓ।
ਇੱਕ ਦਿਨ ਬਾਅਦ, ਦੋ ਦਿਨ ਬਾਅਦ, ਸ਼ਨੀਵਾਰ ਨੂੰ ਆਉਣਾ ਸੀਗਾ, ਵੀਰਵਾਰ ਨੂੰ ਗਏ ਸੀਗੇ।
ਹਾਂ ਇੱਕ ਹਾਂ ਹਾਂ ਅੱਜ ਵੀਰਵਾਰ ਨੂੰ ਗਏ ਸੀ, ਕਹਿੰਦੇ ਸ਼ਨੀਵਾਰ ਆਉਣਾ, ਤੇ ਅੱਜ ਮੈਨੂੰ ਚਾਰ ਦਿਨ ਹੋ ਗਏ। ਡਾਕਟਰ ਸਾਹਿਬ ਦਾ ਫੋਨ ਕੀਤਾ ਸੀ, ਡਾਕਟਰ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਮੈਂ ਬਾਹਰ ਹਾਂ, ਤੁਸੀਂ ਮੰਡੇ ਨੂੰ ਆਇਓ। ਹੁਣ ਕੱਲ੍ਹ ਨੂੰ ਅਸੀਂ ਜਾਣਾ, ਕੀ ਕਹਿੰਦੇ ਨੇ ਡਾਕਟਰ, ਪਰ ਮੇਰੀ ਹਾਲਤ ਬੜੀ ਖਰਾਬ ਹੈ। ਮੈਂ ਅਵਤਾਰ ਨੂੰ ਕੱਲ੍ਹ ਵੀ ਕਹਿ ਰਹੀ ਸੀ ਮੈਨੂੰ ਹੋਰ ਕਿਤੇ ਲੈ ਜਾਓ ਕਿ ਮੇਰੀ ਹਾਲਤ ਜ਼ਿਆਦਾ ਹੀ ਖਰਾਬ ਹੈ। ਇੱਕ ਮੈਨੂੰ ਘਰ ਨੂੰ ਦੇਖ ਦੇਖ ਕੇ ਕਿ ਬੱਚੇ ਦਮਨ ਨੂੰ ਸਵੇਰੇ ਸਕੂਲ ਭੇਜਣਾ, ਸਾਰਾ ਕੰਮ ਕਾਰ ਕਰਨਾ ਤੇ ਸਾਰਾ ਕੁਛ ਹੀ ਉਥਲ ਪੁਥਲ ਹੋ ਗਿਆ, ਕੁਛ ਸਮਝ ਨਹੀਂ ਲੱਗ ਰਹੀ। ਤੇ ਵਿਚਾਰੇ ਪਿਓ ਧੀ ਜਿਵੇਂ ਵੀ ਹੈਗੇ ਕੰਮ ਕਰ ਰਹੇ ਨੇ। ਅੱਗੇ ਸਿਮਰਨ ਹੁੰਦੀ ਸੀ ਤੇ ਮੈਨੂੰ ਇੰਨਾ ਲੱਗਦਾ ਨਹੀਂ ਸੀ, ਸਿਮਰਨ ਨੇ ਤੇ ਇਹ ਕੰਮ ਨੂੰ ਮੇਰੇ ਵਾਂਗੂ ਹੀ ਕੰਮ ਕਰਨਾ ਸੀ, ਹਨਾ। ਤੇ ਦਮਨ ਤੁਹਾਨੂੰ ਪਤਾ ਕਿ ਉਹ ਛੋਟੀ ਏ ਤੇ ਉਹਨੂੰ ਜ਼ਿਆਦਾ ਵਿਚਾਰੀ ਨੂੰ ਹਜੇ ਹਿਸਾਬ ਜਿਹਾ ਨਹੀਂ ਹੈਗਾ। ਤੇ ਸਿਮਰਨ ਨੂੰ ਤਾਂ ਮੈਂ ਕੰਮ ਸਿਖਾਇਆ ਸੀ ਜਾਣ ਕਰਕੇ, ਤੇ ਉਹਦਾ ਮੈਨੂੰ ਵੀ ਮਤਲਬ ਬੜਾ ਸੁੱਖ ਪੈ ਗਿਆ, ਤੇ ਮੈਨੂੰ ਵੀ ਹੁਣ ਔਖਾ ਲੱਗਦਾ ਕੰਮ ਕਰਨਾ। ਤੇ ਬਾਕੀ ਕਹਿੰਦੇ ਜਦੋਂ ਸਰੀਰ ਤੰਦਰੁਸਤ ਹੋਏ ਫਿਰ ਕੁਛ ਨਹੀਂ ਹੁੰਦਾ। ਬਸ ਹੁਣ ਦੇਖੋ ਕਦੋਂ ਆਰਾਮ ਆਉਂਦਾ। ਤੇ ਜੇ ਤੁਹਾਡੇ ਕੋਲ ਕੋਈ ਇਲਾਜ ਹੋਇਆ ਜਿਹੜਾ ਕੋਈ ਸੰਗਰੂਰ ਦੇ ਲਾਗੇ ਚਾਗੇ ਹੋਏ, ਜਿਵੇਂ ਉਹ ਮਾਲਸ਼ ਮੂਲਸ਼ ਕਰਕੇ ਠੀਕ ਕਰਦੇ ਹੁੰਦੇ, ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਤਾਂ ਹੀ ਮੈਂ ਇਹ ਲੇਟੈਸਟ ਵੀਡੀਓ ਬਣਾ ਰਹੀ ਹਾਂ, ਅੱਜ ਹੀ ਮੈਂ ਬਣਾ ਰਹੀ ਹਾਂ ਤੇ ਅੱਜ ਹੀ ਮੈਂ ਅਪਲੋਡ ਕਰਾਂਗੀ ਇਹ।
ਬਾਕੀ ਜਿਹੜੇ ਡਾਕਟਰ ਨੇ, ਐਮ ਬੀ ਬੀ ਐਸ ਡਾਕਟਰਾਂ ਦਾ ਹੱਥ ਲਾ ਕੇ ਰਾਜੀ ਨਹੀਂ ਹੈਗੇ ਉਹ ਤਾਂ। ਬਸ ਦੇਖ ਕੇ ਹੀ ਬਸ ਉੱਤੋਂ ਬਸ ਦੇਖ ਕੇ, ਮੂੰਹ ਦੇਖ ਕੇ ਕਹਿ ਦਿੰਦੇ ਨੇ ਇੰਨੀ ਦਵਾਈ ਲਿਖ ਦਿਓ, ਚਲੋ ਜੀ ਆ ਜਾਓ ਘਰੇ ਵਾਪਸ।
ਹਾਂ ਅਸੀਂ ਇੱਕ ਵਾਰੀ ਹਾਂ ਉਹ ਦਵਾਈ ਨਾਲ ਪਤਾ ਕੀ ਹੈ, ਆਹ ਦਵਾਈਆਂ ਮੇਰੀਆਂ ਇੱਥੇ ਢੇਰ ਲੱਗਾ ਪਿਆ, ਉਹ ਦਵਾਈ ਨਾਲ ਪੇਨ ਕਿਲਰ ਆ, ਪਰ ਮੈਨੂੰ ਇਹ ਜਿਹੜੀ ਦਵਾਈ ਦਿੱਤੀ ਇਹਦੇ ਨਾਲ ਮੇਰਾ ਪੇਨ ਨੂੰ ਵੀ ਰਿਲੀਫ ਨਹੀਂ ਮਿਲ ਰਿਹਾ। ਉਹ ਪੇਨ ਕਿਲਰ ਖਾਓ ਓਨਾ ਚਿਰ ਆਰਾਮ ਰਹਿੰਦਾ, ਬਾਅਦ 'ਚ ਫਿਰ ਉਹੀ ਹਾਲ। ਪਰ ਇਹ ਦਵਾਈ ਨਾਲ ਮੇਰੇ ਪੇਨ ਦਾ ਵੀ ਕੋਈ ਆਰਾਮ ਨਹੀਂ ਆਇਆ। ਜਿਹੜੀ ਦਵਾਈ ਨਹੀਂ ਦਿੱਤੀ ਅਵਤਾਰ ਉਹ ਦੂਜੀ
ਹੂੰ
ਜਿਹੜੀ ਦੋ ਟਾਈਮ ਖਾਣੀ ਹੈ, ਉਹ ਮੈਨੂੰ ਲੱਗਦਾ ਪੇਨ ਕਿਲਰ ਹੈ, ਉਹਦੇ ਨਾਲ ਵੀ ਮੈਨੂੰ ਕੋਈ ਆਰਾਮ ਨਹੀਂ ਆਇਆ ਹੈਗਾ।
ਹੂੰ ਹੂੰ।
ਉਹ ਵੀ ਬਸ ਖਾ ਲੈਂਦੀ ਹਾਂ ਇੱਕ, ਬਸ ਮੈਂ ਪਈ ਰਹਿੰਦੀ ਹਾਂ ਤਾਂ ਕਰਕੇ ਥੋੜ੍ਹਾ ਲੱਗਦਾ ਨਹੀਂ। ਹੁਣ ਤਾਂ ਮੈਨੂੰ ਤੁਰਨ ਲੱਗਿਆ ਵੀ ਜਦੋਂ ਮੈਂ ਥੱਲੇ ਉਤਰ ਕੇ ਤੁਰਦੀ ਹਾਂ ਨਾ ਤੇ ਮੇਰੇ ਪੈਰ ਡਗਮਗਾਉਂਦੇ ਨੇ, ਮੈਨੂੰ ਲੱਗਦਾ ਮੈਂ ਤੁਰਨਾ ਹੀ ਭੁੱਲ ਜਾਣਾ ਜੇ ਮੈਂ ਬੈੱਡ 'ਤੇ ਪਈ ਰਹੀ ਤਾਂ। ਬਾਕੀ ਹੈਂ
ਨਹੀਂ ਨਹੀਂ, ਕਰਦੇ ਹਾਂ ਕਰਦੇ ਹਾਂ ਆਪਾਂ ਕੁਛ ਨਾ ਕੁਛ।
ਮੈਂ ਤਾਂ ਇਹਨਾਂ ਨੂੰ ਕਹਿ ਰਹੀ ਸੀ, ਤੇ ਬਾਕੀ ਪਿੰਡੋਂ ਵੀ ਫੋਨ ਆਇਆ ਸੀ, ਉਹ ਕਹਿ ਰਹੇ ਸੀ ਇੱਕ ਸੁਨਾਮ ਵੀ ਹੈ ਤੇ ਉਹ ਵੀ ਮਤਲਬ ਮਾਲਸ਼ ਮੂਲਸ਼ ਕਰਦੇ ਨੇ, ਕਹਿੰਦੇ ਤੁਸੀਂ ਇੱਕ ਵਾਰੀ ਉਹਨੂੰ ਦਿਖਾ ਲਓ। ਤੇ ਇਹ ਜਿਹੜੇ ਇੱਧਰ ਵਾਲੇ ਡਾਕਟਰ ਨੇ ਸੰਗਰੂਰ ਨੇ, ਕੁਛ ਕੁ ਮੇਰੇ ਭੈਣ ਭਰਾ ਸੰਗਰੂਰ ਵਾਲੇ ਜਾਣਦੇ ਹੋਣਗੇ, ਰਾਜੂ ਖਾਨ ਮਤਲਬ ਨਾਂ ਤੋਂ ਨੇ, ਇਹ ਕਹਿੰਦੇ ਕਿ ਮਾਲਿਸ਼ ਕਰਵਾਉਣੀ ਨਹੀਂ ਹੈਗੀ। ਹੁਣ ਬੰਦਾ ਨਾ ਜਦੋਂ ਬੰਦੇ ਨੂੰ ਤਕਲੀਫ ਹੋਏ ਤਾਂ ਬੰਦਾ ਵਿਚਾਰਾ ਡਰਦਾ ਕਿਤੇ ਜਾਂਦਾ ਨਹੀਂ। ਤੇ ਹੁਣ ਮੇਰਾ ਵੀ ਇਹੀ ਹਾਲ ਹੋਇਆ ਪਿਆ, ਮੈਨੂੰ ਐਂ ਕਿ ਕੱਲ੍ਹ ਨੂੰ ਮੈਂ ਮੰਡੇ ਨੂੰ ਦਿਖਾ ਲਾਂ, ਕੀ ਕਹਿੰਦੇ ਨੇ ਮੈਨੂੰ, ਫਿਰ ਉਹਦੇ ਹਿਸਾਬ ਨਾਲ ਹੀ ਅੱਗੇ ਚੱਲਾਂਗੇ। ਪਰ ਹਾਲਤ ਮੇਰੀ ਇਸ ਟਾਈਮ ਬਾਹਲੀ ਖਰਾਬ ਹੋਈ ਪਈ, ਬਾਹਲੀ ਖਰਾਬ ਹੋਈ ਪਈ ਹੈ, ਪੁੱਛੋ ਨਾ। ਬਸ ਮੈਂ ਐਂ ਪੈ ਜਾਂਦੀ ਹਾਂ, ਐਂ ਉੱਠ ਜਾਂਦੀ ਹਾਂ, ਐਂ ਢੋਅ ਲਾ ਕੇ ਬਹਿ ਜਾਂਦੀ ਹਾਂ। ਰੋਟੀ ਪਾਣੀ ਇਹ ਬਣਾਉਂਦੇ ਨੇ ਤੇ ਅਸੀਂ ਸਵੇਰੇ ਵੀ ਬਾਹਰੋਂ ਲਿਆ ਕੇ ਰੋਟੀ ਪਾਣੀ ਖਾਧਾ।
ਤੇ ਹੁਣ ਕੁਛ ਕੁ ਮੇਰੇ ਭੈਣ ਭਰਾਵਾਂ ਨੇ ਕਹਿਣਾ ਤੁਸੀਂ ਪਿੰਡੋਂ ਬੁਲਾ ਲਓ, ਪਿੰਡੋਂ ਵੀ ਕੋਈ ਆਉਣ ਵਾਲਾ ਨਹੀਂ ਹੈਗਾ। ਅਮਨ ਦਾ ਤੁਹਾਨੂੰ ਪਤਾ ਬੁਟੀਕ ਦਾ ਕੰਮ ਹੈ, ਗਗਨ ਡਿਊਟੀ ਵਾਲੀ ਹੈ ਤੇ ਮੰਮੀਆਂ ਸਾਡੀਆਂ ਉਹ ਨਹੀਂ ਆ ਸਕਦੀਆਂ, ਉਹ ਦੋਨੇ ਨਹੀਂ ਸ਼ਹਿਰ 'ਚ ਰਹਿ ਕੇ ਰਾਜੀ। ਤੇ ਉਹਨਾਂ ਨੇ ਵੀ ਆ ਕੇ ਉਹ ਘਰ ਤੋਂ ਹੀ ਵਲੋਗਾਂ 'ਚ ਵੇਖਿਆ ਹੋਣਾ ਮਿਸ ਮਿਸਿਸ ਬਾਸੀ ਦੇ, ਉਹ ਉੱਥੇ ਵੀ ਨਹੀਂ ਕੰਮ ਕਰਦੀਆਂ ਤੇ ਉਹਨਾਂ ਨੇ ਉਰੇ ਕੀ ਕਰਨਾ, ਇਹਦੇ ਨਾਲ ਚੰਗਾ ਉਹ ਕੰਮ 'ਚ ਕੜਾਮੀ ਕਰਨਾ, ਇਹਦੇ ਨਾਲ ਚੰਗਾ ਜਿਵੇਂ ਵੀ ਹੈਗਾ ਇਹ ਤਿੰਨੇ ਜਾਣੇ ਮਾੜੀ ਮੋਟੀ ਬਣਾ ਕੇ ਖਾ ਲਾਂਗੇ, ਕੋਈ ਚੱਕਰ ਨਹੀਂ ਹੈਗਾ।
ਹੁਣ ਕੰਮ 'ਚ ਕੜਾਮੀ ਕਰਨਾ ਉਹਨਾਂ ਨੇ।
ਬਾਕੀ ਕੋਈ ਗੱਲ ਨਹੀਂ, ਤੁਹਾਡਾ ਇੰਨਾ ਪਿਆਰ ਮਿਲ ਰਿਹਾ, ਇੰਨਾ ਸਾਥ ਮਿਲ ਰਿਹਾ ਹੈ ਨਾ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਮੈਂ ਜਲਦੀ ਠੀਕ ਹੋ ਜਾਣਾ, ਜਲਦੀ ਤੁਹਾਡੇ ਰੂਬਰੂ ਹੋਵਾਂਗੇ ਖੜ੍ਹੇ ਹੋ ਕੇ, ਉਹੀ ਝਾੜੂ ਪੋਚਾ ਰਸੋਈ ਦਾ ਕੰਮਕਾਰ ਸਾਰਾ। ਤੇ ਤੁਹਾਡੀਆਂ ਕਹਿੰਦੇ ਕਿ ਬੈਸਟ ਵਿਸ਼ਿਜ਼ ਚਾਹੀਦੀਆਂ ਨੇ ਤੇ ਮੈਂ ਜਲਦੀ ਠੀਕ ਹੋਵਾਂ ਤੇ ਜਲਦੀ ਤੁਹਾਨੂੰ ਖੜੀ ਹੋ ਕੇ ਮਿਲਾਂ। ਤੇ ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜ਼ਰੂਰ ਦੱਸਿਓ ਕਿ ਮਤਲਬ ਜਿਹੜੀ ਤੁਹਾਨੂੰ ਮੈਂ ਪ੍ਰੋਬਲਮ ਦੱਸੀ ਕਿ ਮੇਨ ਮੇਰਾ ਚੂਲਾ ਹਿੱਲਿਆ ਹੋਇਆ।
ਆਪਾਂ ਨੂੰ ਇਹ ਪਤਾ ਹੈ ਕਿ ਇੱਕ ਤਰ੍ਹਾਂ ਹੋਰ ਵੀ ਪ੍ਰੋਬਲਮ ਹੈ, ਸਕੈਟੀਆ ਅਟੈਕ ਜਿਹਨੂੰ ਕਹਿੰਦੇ ਨੇ।
ਅੱਛਾ ਹਾਂ, ਜਿਹਨੂੰ ਸਕੈਟੀਆ ਅਟੈਕ ਕਹਿੰਦੇ ਉਹ ਚੀਜ਼ ਹੋਈ ਹੋਈ ਹੈ, ਕਹਿੰਦੇ ਨਸ ਦੱਬ ਗਈ ਹੈ ਤੇ ਚੂਲਾ ਹਿੱਲਿਆ ਹੋਇਆ, ਉਹਦੇ ਨਾਲ ਜ਼ਿਆਦਾ ਪ੍ਰੋਬਲਮ ਹੈ। ਬਾਕੀ ਚਲੋ ਦੇਖਦੇ ਹਾਂ, ਹੁਣ ਮੰਡੇ ਨੂੰ ਮਿਲਦੇ ਹਾਂ ਡਾਕਟਰ ਨੂੰ, ਜੋ ਵੀ ਹੋਇਆ ਜੋ ਵੀ ਉਹਨਾਂ ਨੇ ਕਿਹਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਤੇ ਹੁਣ ਅੱਗੇ ਅੱਗੇ ਦੇਖੋ ਕੀ ਹੁੰਦਾ। ਹੁਣ ਮੇਰੀ ਚਾਹ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ। ਤੇ ਹੁਣ ਬਾਸੀ ਸਾਹਿਬ ਹੁਣ ਬਣਾਉਣਗੇ ਸਾਡੇ ਫੌਜੀ ਸਾਹਿਬ ਚਾਹ।
ਚਾਹ।
ਫੌਜੀ ਸਾਹਿਬ ਤੇ ਇੱਕ ਉਹ ਥਾਣੇਦਾਰ ਵੀਰ ਜੀ ਭਾਈ ਤੁਹਾਡੇ।
ਫੌਜੀ ਸਾਹਿਬ ਵੀ ਠੀਕ ਹੈ।
ਨਹੀਂ, ਥਾਣੇਦਾਰ ਤੁਹਾਡੀ ਭੈਣ ਕਹਿੰਦੀ ਹੁਣ ਐ ਤਾਂ ਨਾ ਕਹੋ ਯਾਰ, ਇਹ ਗੱਲ ਗਲਤ ਹੈ ਤੁਹਾਡੀ।
ਅੱਛਾ।
ਹੈਂ ਹੁਣ ਭੈਣ ਮੇਰੀ ਗੱਲ ਸੁਣੋ, ਜਿਹੜੀ ਭੈਣ ਥਾਣੇਦਾਰ ਕਹਿੰਦੀ ਉਹ ਕਮੈਂਟ ਕਰ ਦਿਓ, ਦੇਖ ਲਓ, ਕਹਿੰਦੇ ਨਹੀਂ ਮੈਂ ਫੌਜੀ ਠੀਕ ਆ। ਥਾਣੇਦਾਰ ਵੀ ਠੀਕ ਹੈ, ਫੌਜੀ ਵੀ ਠੀਕ ਹੈ, ਦੋਨੇ ਰੈਂਕ ਆ ਗਏ ਤੁਹਾਡੇ, ਹਨਾ। ਤੇ ਹੁਣ ਤੁਸੀਂ ਮੈਨੂੰ ਚਾਹ ਬਣਾ ਦਿਓ। ਚਲੋ ਜੀ, ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਬਾਕੀ ਮੇਰੇ ਭੈਣ ਭਰਾ ਸਿਮਰਨ ਬਾਰੇ ਪੁੱਛਦੇ ਕਿ ਸਿਮਰਨ ਠੀਕ ਹੈ। ਹਾਂਜੀ ਸਿਮਰਨ ਠੀਕ ਹੈ, ਤੁਹਾਨੂੰ ਪਤਾ ਹੀ ਹੈ ਨਵੀਂ ਜਗ੍ਹਾ ਤੇ ਜਾ ਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਸੈਟਲ ਹੋਣ ਨੂੰ। ਆਪਾਂ ਇੰਡੀਆ 'ਚ ਹੀ ਹਨਾ, ਜਿਵੇਂ ਹੁਣ ਆਪਾਂ ਰੂਮ ਹੀ ਚੇਂਜ ਕਰ ਲਈਏ ਤਾਂ ਬੜਾ ਸਾਰਾ ਕੁਛ ਹੀ ਉੱਪਰ ਥੱਲੇ ਹੋ ਜਾਂਦਾ, ਤੇ ਉਹ ਤਾਂ ਇੱਕ ਅਲੱਗ ਕੰਟਰੀ 'ਚ ਗਈ ਹੈ, ਥੋੜ੍ਹਾ ਜਿਹਾ ਦਿਲ ਉਹਦਾ ਨਹੀਂ ਲੱਗਦਾ। ਕਾਲਜ ਉਹਦਾ ਸਟਾਰਟ ਹੋ ਗਿਆ ਤੇ ਹੁਣ ਰੈਗੂਲਰ ਹੋ ਜਾਏਗੀ, ਕੰਮ ਕੁੰਮ 'ਤੇ ਜਾਏਗੀ, ਫਿਰ ਰੈਗੂਲਰ ਹੋ ਜਾਏਗੀ। ਵੈਸੇ ਪਹਿਲਾਂ ਨਾਲ ਪਹਿਲੇ ਆਹ ਦੋ ਦਿਨ ਤੋਂ ਕਾਫੀ ਬੈਟਰ ਹੈ, ਵਧੀਆ ਸੋਹਣੀ ਗੱਲ ਕਰਦੀ ਹੈ। ਤੇ ਤੁਹਾਡੇ ਨਾਲ ਵੀ ਜਲਦੀ ਉਹਨੂੰ ਵਲੋਗਾਂ ਦੇ ਵਿੱਚ ਸ਼ੇਅਰ ਕਰਾਂਗੇ। ਮੈਂ ਉਹਨੂੰ ਕਹਿ ਰਹੀ ਸੀ ਕਿ ਤੁਸੀਂ ਬੱਚੇ ਵਲੋਗ ਬਣਾ ਕੇ ਮੈਨੂੰ ਭੇਜਿਆ ਕਰੋ, ਫਿਰ ਸਾਰੇ ਤੁਹਾਨੂੰ ਮਿਲ ਲੈਣ, ਹਨਾ। ਤੇ ਜਲਦੀ ਤੁਹਾਨੂੰ ਸਿਮਰਨ ਨਾਲ ਮਿਲਾਵਾਂਗੇ। ਹੁਣ ਸਿਮਰਨ ਤਿੰਨ ਚਾਰ ਦਿਨ ਫ੍ਰੀ ਹੈ, ਕਾਲਜ ਉਹਦਾ ਮੈਨੂੰ ਲੱਗਦਾ ਢਾਈ ਦਿਨ ਹੁੰਦਾ ਹਨਾ ਉਹਦਾ।
ਹਾਂ, ਹਫ਼ਤੇ ਢਾਈ ਦਿਨ ਹੀ ਹੈ।
ਹਾਂ ਹਾਂ ਢਾਈ ਕੁ ਦਿਨ ਕਾਲਜ ਹੁੰਦਾ ਉਹਦਾ।
ਤੇ ਜਿੱਥੇ ਰੂਮ ਲੈਤਾ ਉਹ ਅੱਧਾ ਘੰਟਾ ਹੀ ਦੂਰ ਹੈ ਉੱਥੋਂ
ਹਾਂ, ਅੱਧਾ ਘੰਟਾ ਕਾਲਜ ਦਾ ਰਸਤਾ ਤੇ ਢਾਈ, ਹਾਂ ਬੱਸ 'ਤੇ ਢਾਈ ਦਿਨ ਹੋ ਗਏ ਉਹਨੂੰ ਕਾਲਜ ਦੇ, ਤੇ ਹੁਣ ਉਹ ਫ੍ਰੀ ਹੈ ਤੇ ਕੋਸ਼ਿਸ਼ ਕਰਾਂਗੀ ਉਹਨੂੰ ਮੈਂ ਕਹਾਂਗੀ ਵਲੋਗ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੇ।
ਬੱਸ 'ਤੇ।
ਤੇ ਬਾਕੀ ਤੁਸੀਂ ਵਲੋਗ ਦੇ ਵਿੱਚ ਬਣੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਸਾਡੇ ਟੁੱਟੇ ਭੱਜੇ ਜਿਹੇ ਵਲੋਗ ਆਉਣਗੇ ਜੇ ਹਿਸਾਬ ਨਾਲ ਮੈਂ ਬਿਮਾਰ ਆ। ਤੇ ਕੋਈ ਗੱਲ ਨਹੀਂ, ਤੁਸੀਂ ਪਿਆਰ ਹੀ ਇੰਨਾ ਕਰਦੇ ਹੋ ਹਨਾ, ਤੁਹਾਡੇ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ।
ਲਓ ਜੀ, ਇੱਥੇ ਦਮਨ ਬੈਠੀ ਹੈ ਤੇ ਆਹ ਦੇਖੋ, ਆਹ ਡੌਗੀ ਪਿਆ ਤੇ ਇੱਧਰ ਚੱਲਦਾ ਪਿਆ ਹੀਟਰ। ਹੀਟਰ ਤੇ ਅੱਗੇ ਰਾਮ ਨਾ ਪਈ ਹੈ, ਥੋੜਾ ਜਿਹਾ ਸੇਕਾ ਲੱਗਦਾ, ਫਿਰ ਉਹ ਤੋਂ ਬਾਅਦ ਆਪਣਾ ਪਾਸਾ ਬਦਲ ਲੈਂਦੀ ਹੈ ਇਹ। ਤੇ ਇਹ ਇੰਜੋਏ ਪੂਰਾ ਫੁੱਲ ਕਰ ਰਹੀ ਹੈ ਹੈ ਹੀਟਰ ਦਾ।
ਹੂੰ। ਆਰਾਮ ਨਾਲ ਸੋ ਗਈ ਸੀ।
ਦਮੂ ਘੈਂਟ ਆ ਨਾ ਸਿਸਟਮ।
ਹੂੰ। ਨੀਂਦ ਪੂਰੀ ਹੋ ਗਈ ਇਹਦੀ, ਹੁਣ ਛਾ ਗਈ। ਮੈਂ ਕੁਛ ਵੀ ਨਹੀਂ।
ਕੁਛ ਵੀ ਨਹੀਂ, ਡੌਗੀ ਨਾਲ ਖੇਡ ਲਿਆ।
ਹਾਂ, ਉਹ ਨੀਚੇ ਚਲ ਗਿਆ।
ਅੱਛਾ, ਮੇਰੀ ਸ਼ਕਲ ਸੂਰਤ ਤੇ ਨਾ ਜਾਇਓ, ਮੈਂ ਅੱਜ ਕੋਈ ਮੇਕਅਪ ਨਹੀਂ ਜੇ ਕੀਤਾ। ਤੇ ਹੁਣ ਮੇਰਾ ਹੋ ਗਿਆ ਚਾਹ ਦਾ ਟਾਈਮ, ਤੇ ਹੁਣ ਅਵਤਾਰ ਬਣਾ ਕੇ ਦੇਣਗੇ ਮੈਨੂੰ ਚਾਹ ਘੈਂਟ ਜੀ। ਤੇ ਇਦੋਂ ਬਾਅਦ ਇਹਨਾਂ ਵਿਚਾਰਿਆਂ ਨੇ ਰੋਟੀ ਬਣਾਉਣੀ ਹੈ। ਹੈਂ, ਚੁੱਪ ਕਾਹਤੋਂ ਕਰ ਗਏ ਰੋਟੀ ਦੇ ਨਾਂ ਤੇ?
ਬਣਾ ਲਾਂਗੇ ਅਸੀਂ, ਕੋਈ ਚੱਕਰ ਨਹੀਂ ਹੈਗਾ, ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਸਾਰਾ ਕੁਝ।
ਹੈਂ, ਕਰ ਲਾਂਗੇ। ਵੈਸੇ ਮੈਂ ਇੱਕ ਗੱਲ ਕਹਾਂ ਹਨਾ ਕਿ ਜੀਵਨ ਸਾਥੀ ਚੰਗਾ ਹੋਣਾ ਚਾਹੀਦਾ। ਮੇਰੀ ਬਹੁਤ ਮਤਲਬ ਕੇਅਰ ਕਰ ਰਹੇ ਨੇ, ਮੈਨੂੰ ਬਿਲਕੁਲ ਵੀ ਉੱਠਣ ਨਹੀਂ ਦੇ ਰਹੇ ਹੈਗੇ। ਸਿਰਫ ਮੈਨੂੰ ਮੈਂ ਜੇ ਮੈਂ ਆਵਾਜ਼ ਮਾਰਨੀ ਆ, ਜਦੋਂ ਆਵਾਜ਼ ਮਾਰਨੀ ਆ ਭੱਜ ਕੇ ਆਉਂਦੇ ਨੇ, ਮੈਨੂੰ ਉਠਾਉਂਦੇ ਨੇ, ਤੇ ਰੋਟੀ ਪਾਣੀ ਚਾਹ ਪਾਣੀ ਸਾਰਾ ਕੁਝ ਮੈਨੂੰ ਬੈੱਡ ਤੇ ਹੀ ਮਿਲ ਰਿਹਾ।
ਬੱਚੇ ਵੀ ਚੰਗੇ ਹੋਣੇ ਚਾਹੀਦੇ ਨੇ ਮੇਰੇ ਵਰਗੇ। ਮੈਂ ਬੱਚੇ ਵੀ ਚੰਗੇ ਹੋਣੇ ਚਾਹੀਦੇ ਨੇ ਮੇਰੇ ਵਰਗੇ।
ਨਹੀਂ, ਬੱਚੇ ਵੀ ਬਹੁਤ ਚੰਗੇ ਮੇਰੇ।
ਤੇ ਮੈਂ ਵੀ ਇਹਨਾਂ ਦਾ ਪੂਰਾ ਸਾਥ ਦਿੰਦਾ।
ਇੱਧਰ ਤੁਹਾਡੇ ਜਿਹੜੇ ਥਾਣੇਦਾਰ ਵੀਰ ਜੀ ਨੇ, ਥਾਣੇਦਾਰ ਵੀਰ ਜੀ ਵੀ ਬਹੁਤ ਸਾਥ ਦਿੰਦੇ ਨੇ। ਥਾਣੇਦਾਰ ਵੀਰ ਜੀ ਤੇ ਇੱਕ ਉਹ ਫੌਜੀ ਵੀਰ ਜੀ। ਤੇ ਹੁਣ ਫੌਜੀ ਵੀਰ ਜੀ ਮੇਰੇ ਲਈ ਚਾਹ ਬਣਾ ਕੇ ਲਿਆਉਣਗੇ ਘੈਂਟ ਜੀ।
ਹਾਂ, ਮੈਂ ਸੱਚੀ ਗੱਲ ਦੱਸਾਂ, ਮੈਂ ਨਾ ਥਾਣੇਦਾਰ ਹਾਂ ਨਾ ਫੌਜੀ ਹਾਂ, ਮੈਂ ਕੁਝ ਵੀ ਨਹੀਂ ਹੈਗਾ, ਮੈਂ ਸਿੰਪਲ ਜਿਹਾ ਇੱਕ ਨਾਗਰਿਕ ਹਾਂ।
ਸਿੰਪਲ ਜਿਹਾ ਬੰਦਾ, ਹਾਂ ਸਿੰਪਲ ਜਿਹਾ ਬੰਦਾ ਵਾ ਹਨਾ। ਆਪਣੇ ਮੂੰਹੋਂ ਕਦੇ ਵੀ ਤਾਰੀਫ ਨਹੀਂ ਕਰਨੀ ਚਾਹੀਦੀ ਆਪਣੇ ਬੱਚਿਆਂ ਦੀ। ਹੁਣ ਮੇਰੇ ਕੁਝ ਭੈਣ ਭਰਾ ਕਿਤੇ ਕਹਿ ਹੀ ਨਾ ਦੇਣ ਹਨਾ ਤੁਸੀਂ ਤਾਰੀਫਾਂ ਕਰਨ ਡਏ ਹੋ। ਮੇਰੀਆਂ ਦੋਨੇ ਬੇਟੀਆਂ ਮੇਰਾ ਬਹੁਤ ਸਾਥ ਦਿੰਦੀਆਂ। ਖਰਾਬ ਕਰਨ ਲੱਗੇ ਬੱਚੇ।
ਲਓ ਜੀ, ਇੱਧਰ ਮੰਮਾ ਬਿਮਾਰ ਪਈ ਹੈ ਤੇ ਇੱਧਰ ਇਹਨਾਂ ਨੂੰ ਆਪਣੀ ਮੇਕਅਪ ਕਿੱਟ ਦੀ ਪਈ ਹੈ ਵੀ ਮੈਂ ਕੀ ਕੁਝ ਕਰਨਾ ਹੈ।
ਮੈਨੂੰ ਨਾ ਮੈਨੂੰ ਪੁੱਛ ਰਹੀ ਹੈ, ਮੈਨੂੰ ਪੁੱਛ ਰਹੀ ਹੈ ਕਿ ਮੰਮਾ ਇਹ ਕਿਹੜਾ ਮੇਕਅਪ ਕਿਵੇਂ ਕਰਨਾ, ਕਿੱਥੇ ਜਾਣਾ ਮੇਕਅਪ ਕਰਕੇ।
ਹੂੰ
ਦੱਸੋ ਕਿਹੜਾ ਪ੍ਰੋਡਕਟ ਲਾਵਾਂ ਪਹਿਲਾਂ?
ਲੈ ਬਣਾਉਣੀਆਂ ਤਾਂ ਤੁਸੀਂ ਰੋਟੀਆਂ ਨੇ ਨਾ ਪਾਪਾ ਨਾਲ।
ਤੇ ਕੱਲ ਤੇਰਾ ਐਗਜ਼ਾਮ ਹੈ ਇੰਗਲਿਸ਼ ਦਾ, ਉਹਦਾ ਕਿਵੇਂ ਕਰਨਾ ਹੈ?
ਉਹ ਤਾਂ ਹੋ ਗਿਆ ਰੈਡੀ।
ਲਓ ਰੈਡੀ, ਇਹ ਤਾਂ ਮਿੰਟ ਲਾਂਦੀ ਇੰਗਲਿਸ਼।
ਪ੍ਰਿਪੇਅਰ ਹੈ?
ਇਹਨੂੰ ਨਾ, ਇਹਨੂੰ ਇੰਗਲਿਸ਼ ਸੌਖੀ ਲੱਗਦੀ ਹੈ ਤੇ ਬਾਕੀ ਸਬਜੈਕਟ ਔਖੇ ਲੱਗਦੇ। ਤੇ ਇੱਕ
ਨਹੀਂ, ਇਹ ਚੀਜ਼ ਤਾਂ ਇਹ ਇਹਨਾਂ ਦੀ ਸਿਫਤ ਇਹ ਹੈ ਕਿ ਇਹ ਨਾ ਬਹੁਤ ਜਲਦੀ ਚੀਜ਼ਾਂ ਨੂੰ ਗ੍ਰੈਬ ਕਰ ਲੈਂਦੇ ਨੇ।
ਹਾਂ ਸਿਮਰਨ ਦਾ ਯਾਦ, ਤੇ ਇਹਦਾ ਵੀ ਇਹੀ ਕੰਮ ਹੈ।
ਸਿਮਰਨ ਦਾ ਵੀ ਬਹੁਤ ਜਲਦੀ, ਉਹਨੇ ਬਸ ਇੱਕ ਵਾਰ ਰੀਡ ਕੀਤਾ, ਉਹਨੂੰ ਯਾਦ ਹੋ ਗਿਆ।
ਤੇ ਇੱਧਰ ਸਾਡੇ ਵਰਗੇ ਜਿਹੜੇ ਬੰਦੇ ਨੇ, ਸਾਡੇ ਵਰਗਿਆਂ ਨੂੰ ਇੰਗਲਿਸ਼ ਸਭ ਤੋਂ ਔਖੀ ਲੱਗਦੀ, ਬਾਕੀ ਸਬਜੈਕਟ ਸੌਖੇ ਲੱਗਦੇ ਹਨ। ਇਹ ਬੱਚੇ ਫੇਸ ਪਾਊਡਰ ਇਹ ਤੇ ਲਾਸਟ ਤੇ ਲੱਗਣਾ, ਛੱਡ ਦੋ ਇਹਨੂੰ।
ਫਿਰ ਕੀ ਲਾਵਾਂ? ਦੱਸੋ ਮੰਮਾ, ਮੇਕਅਪ ਕਰਨਾ ਹੈ।
ਪਹਿਲਾਂ ਸਭ ਤੋਂ ਪਹਿਲਾਂ ਲਾਣੀ ਆਪਾਂ ਨੇ ਆਪਣੀ ਮੋਇਸਚਰਾਈਜ਼ਰ ਲਾਣਾ।
ਉਹ ਕਿਹੜਾ ਹੁੰਦਾ ਹੈ?
ਆ ਦੇਖੋ ਮੇਕਅਪ ਕਰਨ ਲੱਗੀ, ਮੋਇਸਚਰਾਈਜ਼ਰ ਦਾ ਪਤਾ ਨਹੀਂ ਹੈ। ਅੱਜ ਅੱਜ ਤੁਹਾਨੂੰ ਲੱਗਦਾ ਹੋਣਾ ਕੁਝ ਘਰ ਸਾਫ਼-ਸਾਫ਼ ਨਾ, ਅੱਜ ਮੇਰੀ ਦਮਨ ਨੇ ਸਫਾਈ ਕੀਤੀ ਹੈ ਥੋੜਾ ਬਹੁਤਾ, ਬਸ ਪਿੱਛੇ ਸਮਾਨ ਮੇਰਾ ਪਾਣੀ ਪਿਆ ਇੱਧਰ ਗਰਮ ਤਾਂ ਕਰਕੇ, ਨਹੀਂ ਤਾਂ ਕੱਲ ਵਾਲੇ ਵਲੌਗ 'ਚ ਤੁਸੀਂ ਦੇਖਿਆ ਹਾਲਤ ਬੜੀ ਖਰਾਬ ਸੀ ਘਰ ਦੀ। ਕੱਲ ਵਾਲੇ ਵਲੌਗ 'ਚ ਦੇਖਿਆ ਤੁਸੀਂ ਹਾਲਤ ਬਹੁਤ ਖਰਾਬ ਸੀ ਘਰ ਦੀ, ਤੇ ਅੱਜ ਮੇਰੇ ਪੁੱਤ ਨੇ ਸਾਰੀ ਸਾਫ਼ ਸਫਾਈਆ ਕਰਤਾ। ਅੱਜ ਕਿਚਨ ਵੀ ਸਾਫ਼ ਹੈ ਹਨਾ ਦਮਨ?
ਹੂੰ।
ਚਲੋ ਬਣਾ ਦਿਓ ਮੈਨੂੰ ਚਾਹ।
ਆਹ।
ਚਲੋ ਮੈਂ ਚਾਹ ਬਣਾਉਣਾ।
ਤੇ ਤੁਸੀਂ ਹੁਣ ਚਾਹ ਦੇਖੋ, ਅਵਤਾਰ ਸਿੰਘ ਚਾਹ ਬਣਾਉਂਦੇ ਨੇ।
ਇਹਨੇ ਬਸ ਕੁਝ ਨਹੀਂ ਕਰਨਾ, ਇਹਨੇ ਬਸ ਐਂ ਟਾਈਮ ਖਰਾਬ ਕਰੀ ਜਾਣਾ।
ਮੈਂ ਹੁਣ ਇਹਨੂੰ ਦੱਸਦਾ ਮਾੜਾ ਮੋਟਾ ਕਰ ਲੈਂਦੇ ਉਹਨੂੰ।
ਲਓ ਜੀ, ਆਪਾਂ ਧਰਨ ਲੱਗਿਆ ਚਾਹ ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਾਣੀ, ਪੱਤੀ, ਬਸ ਇੰਨਾ ਹੀ, ਇੰਨਾ ਹੀ ਕਾਫੀ ਹੈ। ਤੇ ਇੱਕ ਜਾਂ ਦੋ ਲੌਂਗ, ਕਿਉਂਕਿ ਮੈਂ ਤਾਂ ਮੈਂ ਤਾਂ ਚਾਹ ਪੀਂਦਾ ਨਹੀਂ, ਕਿਉਂਕਿ ਆ ਸਵੇਰੇ ਛੋਲੇ ਭਟੂਰੇ ਖਾ ਲਏ ਸੀਗੇ ਬਾਹਰੋਂ ਲਿਆ ਕੇ ਤੇ ਮਸਾਲਾ ਮਸਾਲਾ ਹੋਇਆ ਪਿਆ। ਸੌਂਫ ਕੋਈ ਚੀਜ਼ ਸਾਰੀ ਲੱਭਦੀ ਨਹੀਂ। ਸੋ ਦੋ ਹਰੀਆਂ ਲਾਚੀਆਂ ਤੇ ਸਲਾਈਟਲੀ ਜੀ ਸੌਂਫ, ਤੇ ਇਹਨੂੰ ਉਬਾਲਾ ਦੇਵਾਂਗੇ। ਉਬਾਲਾ ਦੇ ਕੇ ਪਹਿਲਾਂ ਦੁੱਧ ਪਾਵਾਂਗੇ, ਕਿਉਂਕਿ ਕਹਿੰਦੇ ਨੇ ਵੀ ਜਿਹੜੀ ਚੀਨੀ ਹੈ ਨਾ, ਉਹ ਬਾਹਲੀ ਘੋਲਣੀ ਨਹੀਂ ਚਾਹੀਦੀ ਇਹਦੇ 'ਚ, ਮਤਲਬ ਉਬਲਣੀ ਨਹੀਂ ਰੱਖਣੀ ਚਾਹੀਦੀ। ਚੀਨੀ ਪਾਵੇ ਬਾਅਦ 'ਚ, ਜਦੋਂ ਦੁੱਧ ਪੈ ਗਿਆ ਉਸ ਤੋਂ ਬਾਅਦ ਚੀਨੀ ਪਾ ਦੇਵੇ। ਜਦੋਂ ਇੱਕ ਬੋਇਲ ਆਊਗਾ, ਇੱਕ ਜਾਂ ਦੋ ਬੋਇਲ ਆਉਣਗੇ, ਉਹਨੂੰ ਉਤਾਰ ਲਓ, ਬਸ that's all. ਚੀਨੀ ਨੂੰ ਬੜਾ ਰਿਝਾਓ ਨਾ, ਕਿਉਂਕਿ ਪਹਿਲਾਂ ਆਪਾਂ ਚੀਨੀ ਪਾ ਦਾਂਗੇ, ਉਹ ਵੀ ਰਿੱਝਦੀ ਰਹੂਗੀ। ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਦੁੱਧ, ਉਹ ਵੀ ਰਿੱਝਣ ਲਾਵਾਂਗੇ ਤਾਂ ਡਬਲ ਹੋ ਜਾਂਦਾ ਕੰਮ। ਇੰਨਾ ਚੀਨੀ ਨੂੰ ਰਿਝਾਉਣ ਦੀ ਲੋੜ ਨਹੀਂ ਹੈਗੀ। ਬਾਈ ਚਾਹ ਰਿੱਝ ਗਈ ਹੈ ਤੇ ਦੁੱਧ ਆਪਾਂ ਰੱਖ ਰਹੇ ਹਾਂ। ਆਹ ਪੈ ਆਪਣਾ ਦੁੱਧ ਪੈ ਗਿਆ ਚਾਹ ਦੇ ਵਿੱਚ, ਤੇ ਹੁਣ ਆਪਾਂ ਬਾਰੀ ਆਊਗੀ ਚੀਨੀ ਦੀ। ਚਾਹ ਤਿਆਰ, ਤੇ ਇਹਨੂੰ ਇੱਕ ਦੋ ਬੋਇਲ ਲਵਾਂਗੇ ਤੇ ਉਸ ਤੋਂ ਬਾਅਦ ਸਰਵ ਕਰਾਂਗੇ। ਲਓ ਜੀ, ਚਾਹ ਸਾਡੀ ਦੋ ਉਬਾਲੇ ਆ ਚੁੱਕੇ, ਦੋ ਤੋਂ ਵੱਧ ਹੀ ਆ ਚੁੱਕੇ ਨੇ ਉਬਾਲੇ, ਤੇ ਚਾਹ ਸਾਡੀ ਰਿੱਝ ਚੁੱਕੀ ਹੈ ਤੇ ਹੁਣ ਅਸੀਂ ਕਰਦੇ ਹਾਂ ਸਰਵ। ਆ ਲਓ ਜੀ, ਲੁੱਕ ਐਟ the consistency ਹੈ। ਤੇ ਆਹ ਦੇਖੋ, ਇਹ ਨਾਲ ਅਲਸੀ ਦੀ ਪਿੰਨੀਆਂ। ਕਹਿੰਦੇ ਚਾਹ ਖਾਲੀ ਨਹੀਂ ਪੀਣੀ ਚਾਹੀਦੀ, ਕੁਝ ਪੀਣਾ ਚਾਹੀਦਾ ਨਾਲ।
ਕੁਛ ਖਾਣਾ ਚਾਹੀਦਾ ਨਾਲ, ਪੀਣਾ ਚਾਹੀਦਾ ਨਾਲ।
ਹਾਂ, ਲਓ ਜੀ ਬਾਬੇ,
Thank you.
Mobile ਮੇਰਾ ਗਿਰ ਜਾਣਾ ਸੀ, ਇੱਥੇ ਆਈ ਪਿਆ।
ਕਿਉਂ ਲਓ ਜੀ, ਮੇਰੀ ਚਾਹ ਆ ਗਈ ਹੈ। ਯਾਰ, ਤੁਸੀਂ ਵਲੌਗ ਦੇ ਵਿੱਚ ਦੇਖਿਆ ਹੋਣਾ, ਬੜਾ ਮਤਲਬ ਵਲੌਗ ਥੋੜੇ ਸਟਾਈਲਾਂ ਨਾਲ ਬਣ ਡਿਆ, ਰੇਸ਼ੋ ਚਾਹ ਦੀ, ਫਲਾਣਾ ਢਿਮਕਾ। ਆਪਣੇ ਵਰਗੇ ਸਿੱਧੇ ਚੱਲਦੇ ਜੋ ਚੱਲਣ ਡਿਆ।
ਇਹਨਾਂ ਸਿੱਧਾ ਪਤੀਲਾ ਹੀ ਪਾ ਦੇਣਾ ਹੁੰਦਾ ਵੀ ਜਿੰਨਾ ਪੈ ਗਿਆ ਬਸ, ਚਾਹ ਦਾ ਰੰਗ ਦੇਖ ਕੇ ਠੀਕ ਹੈ ਵੀ ਓਕੇ ਆ, ਬਣ ਗਈ ਬਸ।
ਹਾਂ, ਦੇਖੋ ਮੇਰੀ ਗੱਲ ਸੁਣੋ, ਚਾਹ ਰੱਖਤੀ, ਬਾਅਦ ਦੁੱਧ ਪਾਈ ਗਏ, ਪਾਈ ਗਏ, ਪਾਈ ਗਏ, ਜਦੋਂ ਦੇਖਿਆ ਚਾਹ ਦਾ ਰੰਗ ਆ ਗਿਆ, ਬਸ ਉਦੋਂ ਚੱਕ ਲਓ ਜੱਗ। ਤੇ ਅਵਤਾਰ ਬੜੇ ਹਿਸਾਬ ਨਾਲ ਚਾਹ ਬਣਾਉਂਦੇ ਨੇ, ਦੁੱਧ ਦੇ ਹਿਸਾਬ ਦਾ ਪਾਉਂਦੇ ਨੇ।
ਬਾਕੀ ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਜੇ ਮੈਂ ਠੀਕ ਹੋਈ ਤਾਂ ਮੈਂ ਆਪ ਵਲੌਗ ਸ਼ੁਰੂ ਕਰਾਂਗੀ, ਜੇ ਨਾ ਹੋਈ ਤਾਂ ਫਿਰ ਤੁਹਾਡੇ
ਕੱਲ੍ਹ ਤਾਂ ਜਾਣਾ ਹੀ ਹੈ ਡਾਕਟਰ ਕੋਲ, ਕੱਲ੍ਹ ਤਾਂ ਕਿੱਥੇ ਹੈ ਨਾ, ਡਾਕਟਰ ਕੋਲ ਜਾ ਕੇ।
ਹਾਂ, ਕੱਲ੍ਹ ਦਾ ਥਾਣੇਦਾਰ ਵੀਰ ਹੀ ਸ਼ੁਰੂ ਕਰੂਗਾ ਵਲੌਗ ਫਿਰ, ਹੈਂ।
ਹਾਂ, ਚਲੋ।
ਲੋ ਜੀ, ਬਾਏ ਬਾਏ ਸਾਰਿਆਂ ਨੂੰ। ਜੇ ਵਲੌਗ ਚੰਗਾ ਲੱਗਾ, ਵਲੌਗ ਤਾਂ ਕੀ ਹੈ, ਮੈਨੂੰ ਤੁਸੀਂ ਇਹ ਚੀਜ਼ ਦੇ ਮਤਲਬ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਇਹਦਾ ਕੀ ਇਲਾਜ ਹੋ ਸਕਦਾ ਹੈ ਤੇ ਮੈਂ ਜਲਦੀ ਠੀਕ ਹੋਵਾਂ ਤੇ ਜਲਦੀ ਮੈਂ ਉੱਠਾਂ ਤੇ ਆਪਣਾ ਮੈਂ ਘਰ ਸੰਭਾਲਾਂ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ।